ਮਤਲਬ ਕਲਮ ਦੀ ਉਸ ਦੇ ਕੋਲ ਬੜੀ ਵਾਹਿਗੁਰੂ ਨੇ ਉਹਨੂੰ ਦਾਤ ਦਿੱਤੀ ਵੀ ਸੀ। ਔਰ ਇਹ ਨਹੀਂ ਇਕੱਲਾ ਪੰਜਾਬੀ ਚ, ਅੰਗਰੇਜ਼ੀ ਚ ਵੀ ਬਹੁਤ ਖੂਬਸੂਰਤ ਲਿਖਦੇ ਸੀ ਉਹ, ਔਰ ਬਹੁਤ ਜ਼ਿਆਦਾ ਹਾਰਡ ਵਰਕਿੰਗ ਆਦਮੀ।
ਸਭ ਤੋਂ ਵੱਡੀ ਔਖੀ ਗੱਲ ਹੁੰਦੀ ਹੈ ਸਿੱਖ ਪੱਤਰਕਾਰ ਹੋਣਾ।
ਇੱਕ ਆਦਮੀ ਮਿਹਨਤ ਕਰਦਾ, ਖੂਨ ਪਸੀਨਾ ਬਹਾਉਂਦਾ, ਦਿਨ ਰਾਤ ਕੰਮ ਕਰਦਾ ਔਰ ਕਮਿਟਮੈਂਟ ਨਾਲ ਕੰਮ ਕਰਦਾ, ਔਰ ਉਸ ਬੰਦੇ ਦੀ ਕੁਦਰਤ ਵੀ ਤਾਂ ਹੈਲਪ ਕਰਦੀ ਹੈ ਨਾ।
ਕਲਮ ਦੇ ਧਣੀ ਦਾ ਚਲੇ ਜਾਣਾ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਤੇ ਖਾਸ ਤੌਰ ਤੇ ਸਿੱਖ ਪੰਥਕ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਘਾਟਾ ਆ।
ਰਾਤ ਨੂੰ ਮੈਨੂੰ ਗਿਆਰਾਂ ਵਜੇ ਸਰਨਾ ਸਾਹਿਬ ਦਾ ਫੋਨ ਆਇਆ ਵੀ ਭਾਈ ਉਹ ਚਲੇ ਗਏ, ਗੁਜ਼ਰ ਗਏ ਇਸ ਦੁਨੀਆ ਤੋਂ। ਪਰ ਉਹ ਆਪਣੇ ਪਿੱਛੇ ਬਹੁਤ ਚੀਜ਼ਾਂ ਛੱਡ ਗਏ। He was a pen warrior. ਉਹਨਾਂ ਦੀ ਕੁੜੀ ਵੀ ਵੈਸੇ ਬਹੁਤ ਹੋਣਹਾਰ ਆ, ਬੇਟੀ ਬਹੁਤ ਅੱਛਾ ਕੰਮ ਕਰਦੀ ਹੈ, ਮਿਹਨਤ ਕਰਦੀ ਹੈ ਔਰ ਬਹੁਤ ਖਪਦੀ ਆ ਉਹ ਵੀ। ਜਿਸ ਤਰੀਕੇ ਨਾਲ ਉਹਨਾਂ ਦੇ ਪਿਤਾ ਜੀ ਕਰਦੇ ਸੀ ਸਰਦਾਰ ਜੋਗਿੰਦਰ ਸਿੰਘ, ਉਸੇ ਤਰੀਕੇ ਨਾਲ ਕਰਦੀ ਹੈ ਲੜਕੀ। ਸਰਦਾਰ ਜੋਗਿੰਦਰ ਸਿੰਘ ਦੇ ਜੀਨਸ ਦੇ ਵਿੱਚ ਤੇ ਬੇਟੀ ਦੇ ਜੀਨਸ, ਉਹਨਾਂ ਜੀਨਸ ਦੇ ਵਿੱਚ ਕੁਝ ਐਸਾ ਪੋਟੈਂਸ਼ੀਅਲ ਹੈ ਜਿਸ ਦੇ ਨਾਲ ਕੋਈ ਨਾ ਕੋਈ ਉਹ ਕ੍ਰੀਏਟੀਵਿਟੀ ਕਰਦੇ ਹੈ। ਪਹਿਲਾਂ ਇਹ ਮੰਥਲੀ ਪੇਪਰ ਕੱਢਿਆ, ਫਿਰ ਵੀਕਲੀ ਕੱਢਿਆ, ਫਿਰ ਉਹਨੂੰ ਡੇਲੀ ਵਿੱਚ ਕੀਤਾ। ਉਸ ਵੇਲੇ ਹਰ ਇੱਕ ਬੰਦਾ ਕਹਿੰਦਾ ਸੀ, ਹਰ ਇੱਕ ਬੰਦਾ ਇਹ ਗੱਲ ਕਹਿੰਦਾ ਸੀ ਵੀ ਇਹ ਨਹੀਂ ਕਰ ਸਕਦਾ, ਨਹੀਂ ਸਕਸੈਸਫੁਲ ਹੋ ਸਕਦਾ।
ਅਕਸਰ ਸਾਡੇ ਨਾਲ ਗੱਲਾਂ ਬਾਤਾਂ ਕਰਦੇ ਸਨ, ਕਹਿੰਦੇ ਮੈਂ ਮੈਂ ਆਸ਼ਿਕ ਹਾਂ ਬਾਬੇ ਨਾਨਕ ਦੀ ਸੋਚ ਦਾ, ਬਾਬੇ ਨਾਨਕ ਦੀ ਫਿਲਾਸਫੀ ਦਾ।
ਲੋਕ ਉਸ ਨੂੰ ਆਪਣੇ ਸਵਾਰਥ ਲਈ ਇਸਤੇਮਾਲ ਕਰਨਾ ਚਾਹੁੰਦੇ ਆ, ਤੋ ਇਹਨੇ ਇਹ ਜੋਗਿੰਦਰ ਸਿੰਘ ਨੇ ਇਹ ਕੰਮ ਨਹੀਂ ਕੀਤਾ।
ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਰੋਜ਼ਾਨਾ ਸਪੋਕਸਮੈਨ ਦੇ ਬਾਨੀ ਸਰਦਾਰ ਜੋਗਿੰਦਰ ਸਿੰਘ ਦਾ ਜਾਣਾ, ਹਾਲਾਂਕਿ ਕਲਮ ਦੇ ਧਣੀ ਦਾ ਚਲੇ ਜਾਣਾ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਤੇ ਖਾਸ ਤੌਰ ਤੇ ਸਿੱਖ ਪੰਥਕ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਘਾਟਾ ਆ। ਤੇ ਇਸ ਘਾਟੇ ਨੂੰ ਉਮੀਦਾਂ ਜ਼ਰੂਰ ਲਾਈਆਂ ਜਾ ਰਹੀਆਂ ਨੇ ਕਿ ਆਉਣ ਵਾਲੀ ਸ਼ਾਇਦ ਕੋਈ ਸਦੀ ਹੋਵੇਗੀ ਜਦੋਂ ਕਦੇ ਪੂਰਾ ਹੋ ਸਕੇਗਾ। ਪਰ ਜੋਗਿੰਦਰ ਸਿੰਘ ਦੇ ਨਾਲ ਬਹੁਤ ਸਾਰੀਆਂ ਯਾਦਾਂ ਜੁੜੀਆਂ ਨੇ, ਇਹ ਯਾਦਾਂ ਅੱਜ ਤਾਜ਼ੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦੇ ਨਾਲ, ਉਹਨਾਂ ਦੀ ਸੋਚ ਦੇ ਨਾਲ ਚੱਲਣ ਵਾਲੇ ਗੁਰਦਰਸ਼ਨ ਸਿੰਘ ਢਿੱਲੋਂ ਸਾਡੇ ਨਾਲ, ਸਿੱਖ ਬੁੱਧੀਜੀਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਸਪੋਕਸਮੈਨ ਟੀਵੀ।
ਬਹੁਤ ਮਿਹਰਬਾਨੀ ਜੀ। ਸਪੋਕਸਮੈਨ ਦੇ ਸਰੋਤਿਆਂ ਨੂੰ ਵੀ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢਿੱਲੋਂ ਸਾਹਿਬ, ਸਰਦਾਰ ਜੋਗਿੰਦਰ ਸਿੰਘ ਜੀ ਦਾ ਦੁਨੀਆ ਤੋਂ ਚਲੇ ਜਾਣਾ, ਹਾਲਾਂਕਿ ਬਹੁਤ ਕੁਝ ਉਹ ਦੇ ਗਏ, ਦੁਨੀਆ ਨੂੰ ਦੇ ਗਏ, ਤਾਂ ਕਿਵੇਂ ਉਹਨਾਂ ਦੀ ਜਰਨੀ ਨੂੰ, ਜਾਂ ਤੁਸੀਂ ਤੁਹਾਡਾ ਵੀ ਬੜਾ ਦੋਸਤੀ ਰਹੀ ਹੈ, ਸਾਥ ਰਿਹਾ ਹੈ, ਕਿਵੇਂ ਦੇਖਦੇ ਹੋ?
ਮੇਰਾ ਬਹੁਤ ਲੰਬਾ ਸਾਥ ਰਿਹਾ ਉਹਨਾਂ ਦੇ ਨਾਲ, ਸਰਦਾਰ ਜੋਗਿੰਦਰ ਸਿੰਘ ਦੇ ਨਾਲ। ਔਰ ਇੱਕ ਮਤਲਬ ਆਲ ਆਫ ਏ ਸਡਨ, ਜਿਹੜਾ ਚਿੱਤ ਚੇਤੇ ਵੀ ਨਹੀਂ ਸੀ, ਰਾਤ ਨੂੰ ਮੈਨੂੰ ਗਿਆਰਾਂ ਵਜੇ ਸਰਨਾ ਸਾਹਿਬ ਦਾ ਫੋਨ ਆਇਆ ਵੀ ਭਾਈ ਉਹ ਚਲੇ ਗਏ, ਗੁਜ਼ਰ ਗਏ ਇਸ ਦੁਨੀਆ ਤੋਂ।
ਜੀ,
ਪਰ ਉਹ ਆਪਣੇ ਪਿੱਛੇ ਬਹੁਤ ਚੀਜ਼ਾਂ ਛੱਡ ਗਏ।
He was a pen warrior, ਮਤਲਬ ਕਲਮ ਦੀ ਉਸ ਦੇ ਕੋਲ ਬੜੀ ਵਾਹਿਗੁਰੂ ਨੇ ਉਹਨੂੰ ਦਾਤ ਦਿੱਤੀ ਵੀ ਸੀ।
ਹੂੰ
ਔਰ ਇਹ ਨਹੀਂ ਇਕੱਲਾ ਪੰਜਾਬੀ ਚ, ਅੰਗਰੇਜ਼ੀ ਚ ਵੀ ਬਹੁਤ ਖੂਬਸੂਰਤ ਲਿਖਦੇ ਸੀ ਉਹ, ਔਰ ਬਹੁਤ ਜ਼ਿਆਦਾ ਹਾਰਡ ਵਰਕਿੰਗ ਆਦਮੀ।
ਜੀ
ਮੈਂ ਦੁਨੀਆ ਦੇ ਵਿੱਚ ਬਹੁਤ ਘੱਟ ਬੰਦੇ ਦੇਖੇ ਆ ਜਿਹੜੇ ਇੰਨੇ ਹਾਰਡ ਵਰਕਿੰਗ ਹੋ। ਸਾਰਾ ਦਿਨ ਸਵੇਰ ਤੋਂ ਸ਼ਾਮ ਤੱਕ, ਰਾਤ ਤੱਕ ਉਹ ਇੱਕ ਗੱਲ ਦੇ ਨਾਲ ਚਿਪਕੇ ਰਹਿੰਦੇ ਸੀ ਔਰ ਅਖਬਾਰ ਦਾ ਇੱਕ ਇੱਕ ਅੱਖਰ ਆਪ ਪ੍ਰੂਫ ਰੀਡਿੰਗ ਵੀ ਆਪ ਕਰਦੇ ਸੀ। ਮਤਲਬ ਐਸੇ ਦੇਖੋ, ਉਸ ਇੱਕ ਬੰਦਾ ਹੁੰਦਾ ਨਾ, ਉਹ ਇੰਸਟੀਟਿਊਸ਼ਨ ਦੇ ਗਿਆ ਪੰਥ ਨੂੰ, ਸਿੱਖਾਂ ਨੂੰ, ਪੰਜਾਬ ਨੂੰ ਬੜੇ ਇੰਸਟੀਟਿਊਸ਼ਨ। ਕੀ ਇੰਸਟੀਟਿਊਸ਼ਨ ਦੇ ਗਿਆ? ਆ ਦੇਖੋ, ਰੋਜ਼ਾਨਾ ਸਪੋਕਸਮੈਨ ਦੇ ਗਿਆ, ਰੋਜ਼ਾਨਾ ਡੇਲੀ ਆਪਣੀ ਜ਼ਿੰਦਗੀ ਦੇ ਵਿੱਚ ਉਸ ਨੂੰ ਸ਼ੁਰੂ ਕਰਨਾ, ਕਾਮਯਾਬ ਕਰਨਾ ਔਰ ਫਿਰ ਉਸ ਨੂੰ ਮਤਲਬ ਇੱਕ ਬੁਲੰਦੀਆਂ ਤੇ ਲੈ ਜਾਣਾ, ਇੱਕ ਪੁਆਇੰਟ ਆਫ ਵਿਊ ਲੈ ਕੇ ਉਹਨੇ ਗੱਲ ਕਰਨੀ। ਤੋ ਇਹ ਬਹੁਤ ਵੱਡੀ ਖੂਬੀ ਸੀ। ਇਸੇ ਤਰ੍ਹਾਂ ਨੇ ਜਿਹੜਾ ਉਹ ਇੰਸਟੀਟਿਊਸ਼ਨ ਬਣਾਇਆ ਹੈ ਹਾਂ, ਉਹ ਬਹੁਤ ਬੜਾ ਇੰਸਟੀਟਿਊਸ਼ਨ ਆ।
ਚੰਦਰ ਬਾਬਾ ਨਾਨਕ ਦਾ ਜੀ,
ਉਹ ਸਿੱਖਾਂ ਨੂੰ ਇੱਕ ਸੇਧ ਦੇਣ ਵਾਲਾ ਇੰਸਟੀਟਿਊਸ਼ਨ ਆ, ਜਿਹੜਾ ਕੋਈ ਬੰਦਾ ਸੋਚ ਵੀ ਨਹੀਂ ਸੀ ਸਕਦਾ, ਉਹ ਸਰਦਾਰ ਜੋਗਿੰਦਰ ਸਿੰਘ ਨੇ ਕੀਤਾ। ਔਰ ਕੀਤਾ ਵੀ ਮਤਲਬ ਉਸਨੇ ਆਪਣੀ will power ਦੇ ਨਾਲ, ਪੈਨੀ ਬਾਈ ਪੈਨੀ, ਪੈਸਾ ਪੈਸਾ ਇਕੱਠਾ ਕਰਕੇ ਉਸਨੇ ਉਹ ਇੰਸਟੀਟਿਊਸ਼ਨ, ਅਦਾਰਾ ਖੜਾ ਕੀਤਾ।
ਹਾਲਾਂਕਿ ਮੈਨੂੰ ਯਾਦ ਹੈ ਜ਼ਿਕਰ ਕਰਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਬੜਾ ਔਖਾ ਹੁੰਦਾ ਪੱਤਰਕਾਰੀ ਕਰਨਾ ਸਿੱਖ ਕੌਮ ਦੇ ਲਈ, ਜਾਂ ਤੇ ਸਭ ਤੋਂ ਵੱਡੀ ਔਖੀ ਗੱਲ ਹੁੰਦੀ ਹੈ ਸਿੱਖ ਪੱਤਰਕਾਰ ਹੋਣਾ। ਹਾਲਾਂਕਿ ਉਹ ਉਹ ਇੱਕ ਵੱਖਰਾ ਚੈਲੰਜ ਹੈ ਉਹਨਾਂ ਦਾ।
ਹਾਂ, ਬਹੁਤ ਬਹੁਤ ਇਹ ਬੜੀ ਵੱਡੀ ਗੱਲ ਆ। ਦੇਖੋ, ਕੁਦਰਤ ਵੀ ਉਸ ਦੀ ਇਸ ਤਰੀਕੇ ਨਾਲ ਸਹਾਈ ਸੀ, ਕਿਉਂਕਿ ਇੱਕ ਆਦਮੀ ਮਿਹਨਤ ਕਰਦਾ, ਖੂਨ ਪਸੀਨਾ ਬਹਾਉਂਦਾ, ਦਿਨ ਰਾਤ ਕੰਮ ਕਰਦਾ ਔਰ ਕਮਿਟਮੈਂਟ ਨਾਲ ਕੰਮ ਕਰਦਾ, ਔਰ ਉਸ ਬੰਦੇ ਦੀ ਕੁਦਰਤ ਵੀ ਤਾਂ ਹੈਲਪ ਕਰਦੀ ਹੈ ਨਾ।
ਜੀ। ਹੂੰ
ਤੋ ਇਸ ਕਰਕੇ ਉਸ ਬੰਦੇ ਨੇ ਬੜੇ ਕਮਾਲ ਦੇ ਇੰਸਟੀਟਿਊਸ਼ਨ ਆ, ਹੁਣ ਤੁਹਾਡਾ ਜਿਹੜਾ ਚੈਨਲ ਬਣਾਤਾ ਸਪੋਕਸਮੈਨ ਚੈਨਲ, ਤੋਂ ਕਿੰਨੇ ਇੰਸਟੀਟਿਊਸ਼ਨ ਆ।
ਜੀ ਜੀ
ਹੁਣ ਉਹਨਾਂ ਦੀ ਕੁੜੀ ਵੀ ਵੈਸੇ ਬਹੁਤ ਹੋਣਹਾਰ ਆ, ਬੇਟੀ ਬਹੁਤ ਅੱਛਾ ਕੰਮ ਕਰਦੀ ਹੈ, ਮਿਹਨਤ ਕਰਦੀ ਹੈ ਔਰ ਬਹੁਤ ਖਪਦੀ ਆ ਉਹ ਵੀ, ਜਿਸ ਤਰੀਕੇ ਨਾਲ ਉਹਨਾਂ ਦੇ ਪਿਤਾ ਜੀ ਕਰਦੇ ਸੀ ਸਰਦਾਰ ਜੋਗਿੰਦਰ ਸਿੰਘ, ਉਸੇ ਤਰੀਕੇ ਨਾਲ ਉਹ ਕਰਦੀ ਹੈ ਲੜਕੀ।
ਜੀ ਜੀ ਹੂੰ
ਤੋ ਇਹ ਇੱਕ ਕੁਦਰਤ ਦੀ ਦੇਣ ਆ ਉਸ ਟੱਬਰ ਨੂੰ, ਉਸ ਦੇ ਜੀਨਸ ਦੇ ਵਿੱਚ, ਸਰਦਾਰ ਜੋਗਿੰਦਰ ਸਿੰਘ ਦੇ ਜੀਨਸ ਦੇ ਵਿੱਚ ਤੇ ਬੇਟੀ ਦੇ ਜੀਨਸ, ਉਹਨਾਂ ਜੀਨਸ ਦੇ ਵਿੱਚ ਕੁਝ ਐਸਾ ਪੋਟੈਂਸ਼ੀਅਲ ਹੈ ਜਿਸ ਦੇ ਨਾਲ ਕੋਈ ਨਾ ਕੋਈ ਉਹ ਕ੍ਰੀਏਟੀਵਿਟੀ ਕਰਦੇ ਆ ਔਰ ਉਹ ਕ੍ਰੀਏਟੀਵਿਟੀ ਆਪਣੇ will power ਦੇ ਉੱਤੇ ਕਰਦੇ ਆ, ਨਾ ਕਿ ਕਿਸੇ ਦੀ ਸਪੋਰਟ ਦੇ ਉੱਤੇ ਕਰਦੇ ਆ।
ਜੀ ਹੂੰ
ਤੋ ਇਸ ਕਰਕੇ ਇਹਨਾਂ ਇੰਸਟੀਟਿਊਸ਼ਨਾਂ ਨੂੰ ਸਿੱਖ ਕੌਮ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਤਾਂ ਕਿ ਵੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਤਰ੍ਹਾਂ ਦੀ ਸੇਧ ਮਿਲਦੀ ਰਹੇ।
ਜੀ
ਹਾਂਜੀ, ਤੋ ਇਸ ਕਰਕੇ ਕਿਸੇ ਵੀ ਐਂਗਲ ਤੋਂ, ਕਿਸੇ ਵੀ ਤਰੀਕੇ ਦੇ ਨਾਲ ਇਸ ਟੱਬਰ ਦੀ ਸਪੋਰਟ ਕਰਨੀ ਚਾਹੀਦੀ ਹੈ ਸਿੱਖ ਪੰਥ ਨੂੰ। ਤੋ ਇਹ ਉਹਨਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਆ। ਹੀ ਵਾਜ਼ ਏ ਬਹੁਤ ਯੂਨੀਕ ਆਦਮੀ ਸੀ।
ਹੂੰ
ਮੈਂ ਉਹਨਾਂ ਨੂੰ ਸ਼ੁਰੂ ਤੋਂ ਦੇਖਿਆ, ਪਹਿਲਾਂ ਇਹ ਮੰਥਲੀ ਪੇਪਰ ਕੱਢਿਆ, ਫਿਰ ਵੀਕਲੀ ਕੱਢਿਆ, ਫਿਰ ਉਹਨੂੰ ਡੇਲੀ ਵਿੱਚ ਕੀਤਾ।
ਜੀ ਜੀ
ਉਸ ਵੇਲੇ ਹਰ ਇੱਕ ਬੰਦਾ ਕਹਿੰਦਾ ਸੀ ਹਰ ਇੱਕ ਬੰਦਾ ਇਹ ਗੱਲ ਕਹਿੰਦਾ ਸੀ ਵੀ ਇਹ ਨਹੀਂ ਕਰ ਸਕਦਾ, ਨਹੀਂ ਸਕਸੈਸਫੁਲ ਹੋ ਸਕਦਾ, ਪਰ ਇੰਨੀ ਸਟਰੋਂਗ will ਸੀ ਉਸ ਬੰਦੇ ਦੀ, ਇੰਨੀ will power ਸੀ ਕਿ ਉਸ ਨੇ ਉਸ ਨੂੰ ਸਕਸੈਸ ਤੇ ਲੈ ਗਿਆ।
ਹੂੰ
ਸਮਝੇ ਕਿ ਨਹੀਂ? ਇੱਕ ਬਹੁਤ ਵੱਡਾ ਸਿੱਖਾਂ ਦਾ ਮਤਲਬ ਸੈਕਸ਼ਨ ਆ ਜਿਹੜਾ ਹਮੇਸ਼ਾ ਉਸ ਅਖਬਾਰ ਨੂੰ ਪੜ੍ਹਦਾ ਸੀ, ਉਸ ਅਖਬਾਰ ਤੋਂ ਇੰਸਪੀਰੇਸ਼ਨ ਲੈਂਦਾ ਸੀ, ਉਸ ਅਖਬਾਰ ਦਾ ਉਹ ਰੈਗੂਲਰ ਰੀਡਰ ਸੀ।
ਬਿਲਕੁਲ।
ਹਾਂ, ਤੋ ਇਹ ਬੜੀ ਵੱਡੀ ਗੱਲ ਹੈ। ਬਹੁਤ ਥੋੜੇ ਲੋਕ ਆ ਜਿਹੜੇ ਆਪਣੀ ਜ਼ਿੰਦਗੀ ਵਿੱਚ ਇੰਨੀਆਂ ਅਚੀਵਮੈਂਟਸ ਕਰਕੇ ਜਾਂਦੇ ਆ।
ਪਟੇਲ ਸਾਹਿਬ, ਜਦੋਂ ਸੰਘਰਸ਼ ਦਾ ਜ਼ਿਕਰ ਕਰੀਏ, ਸਿੱਖ ਪੱਤਰਕਾਰ ਹੋਣਾ ਉਹ ਇੱਕ ਵੱਖਰਾ ਚੁਣੌਤੀ, ਵੱਖਰਾ ਸਵਾਲ ਹੈ, ਪਰ ਜਦੋਂ ਉਹਨਾਂ ਦੇ ਸੰਘਰਸ਼ ਦਾ ਜ਼ਿਕਰ ਕਰਦੇ ਹਾਂ, ਸੰਘਰਸ਼ ਜਿਹੜੀ ਕੌਮ ਲਈ ਕੀਤਾ ਜਾ ਰਿਹਾ ਸੀ ਉਸੇ ਕੌਮ ਦੇ ਵਿੱਚ ਹੀ ਉਹਨਾਂ ਦਾ ਵਿਰੋਧ ਹੁੰਦਾ ਵੀ ਨਜ਼ਰ ਆਇਆ।
ਦੇਖੋ, ਉਹ ਕਿਉਂਕਿ ਉਹਨਾਂ ਦਾ ਇੱਕ ਪੁਆਇੰਟ ਆਫ View ਸੀ, ਜਿਹੜਾ ਪੁਆਇੰਟ ਆਫ View ਜਿਹਦੇ ਨਾਲ ਬਹੁਤੇ ਲੋਕ ਐਗਰੀ ਨਹੀਂ ਸੀ ਕਰਦੇ, ਤਾਂ ਉਹ ਇੱਕ ਪੁਆਇੰਟ ਆਫ View ਤੇ ਜਿਹੜਾ ਬੰਦਾ ਕੰਮ ਕਰਦਾ ਉਸ ਦੇ ਨਾਲ ਡਿਸਐਗਰੀਮੈਂਟ ਵੀ ਹੁੰਦੇ ਆ, ਉਸ ਦੇ ਨਾਲ ਲੋਕਾਂ ਦੀ ਵਿਰੋਧਤਾ ਵੀ ਹੁੰਦੀ ਹੈ, ਪਰ ਉਹ ਆਪਣਾ ਪੁਆਇੰਟ ਆਫ View ਨੂੰ as a warrior, as a pen warrior regularly ਉਹ ਕੰਟੀਨਿਊ ਕਰਦੇ ਰਹੇ।
ਹੂੰ ਜੀ ਜੀ ਹੂੰ
ਤੋ ਇਹ ਗੱਲ ਬੜੀ ਵੱਡੀ ਹੈ। ਤੋ ਇਸ ਗੱਲ ਦੇ ਉੱਤੇ ਹੁਣ ਮਤਲਬ ਇਹ ਆ, ਮੈਂ ਤਾਂ ਉਹਨਾਂ ਦਾ ਫੈਮਿਲੀ ਦਾ ਇੱਕ ਤਰ੍ਹਾਂ ਦਾ ਮੈਂਬਰ ਹੀ ਸਮਝੋ।
ਜੀ
ਮੇਰੇ ਤਾਂ ਬੱਚਿਆਂ ਵਰਗੀਆਂ ਕੁੜੀਆਂ ਇਹ ਜਿਹੜੀਆਂ ਸਾਡੇ ਹੱਥਾਂ 'ਚ ਪਲੀਆਂ, ਸਾਡੇ ਹੱਥਾਂ 'ਚ ਸ਼ਾਦੀ ਹੋਈ, ਬੱਚੇ ਉਹਨਾਂ ਦੇ ਅੱਗੇ ਹੋਏ। ਤੋ ਵਾਹਿਗੁਰੂ ਕਰੇ ਉਹਨਾਂ ਨੂੰ ਸਕਸੈਸ ਮਿਲੇ।
ਹੂੰ
ਉਹ ਜ਼ਿੰਦਗੀ ਦੇ ਵਿੱਚ ਉਸ ਜਿਹੜੇ ਉਹਨਾਂ ਦੀ ਹੈਰੀਟੇਜ ਹੈ, ਪਿਤਾ ਜੀ ਨੇ ਜੋ ਕੀਤਾ, ਸੰਘਰਸ਼ ਕੀਤਾ ਇੱਕ ਤਰੀਕੇ, it was a struggle of the sorts, ਔਰ ਉਹ ਸਟਰਗਲ ਨੂੰ ਅੱਗੇ ਕੈਰੀ ਕਰਨਾ।
ਬਾਬੇ ਨਾਨਕ ਦੀ ਸੋਚ ਦਾ ਆਸ਼ਿਕ ਸੀ ਉਹ, ਅਕਸਰ ਸਾਡੇ ਨਾਲ ਗੱਲਾਂ ਬਾਤਾਂ ਕਰਦੇ ਸਨ, ਕਹਿੰਦੇ ਮੈਂ ਮੈਂ ਆਸ਼ਿਕ ਹਾਂ ਬਾਬੇ ਨਾਨਕ ਦੀ ਸੋਚ ਦਾ, ਬਾਬੇ ਨਾਨਕ ਦੀ ਫਿਲਾਸਫੀ ਦਾ। ਹਮੇਸ਼ਾ ਸਿਧਾਂਤਕ ਗੱਲ ਕਰਨੀ, ਬਾਬੇ ਨਾਨਕ ਦੀ ਸੋਚ ਦੀ ਸਿਧਾਂਤਕ ਗੱਲ ਕਰਨੀ। ਜਿਹੜੀ ਜਿਹੜੇ ਸਿਧਾਂਤ ਬਾਬੇ ਨਾਨਕ ਨੇ ਸਿਖਾਏ, ਚਾਹੇ ਉਹ ਗੁਰਬਾਣੀ ਦੇ ਜ਼ਰੀਏ ਹੋਣ, ਚਾਹੇ ਆਪਣੇ ਦਲੀਲਾਂ ਦੇ ਜ਼ਰੀਏ ਹੋਣ, ਉਹਨਾਂ ਨੂੰ ਪ੍ਰਚਾਰ ਦਾ ਤਰੀਕਾ, ਉਹਨਾਂ ਦਾ ਕਹਿਣਾ ਸੀ ਕਿ ਅੱਜ ਦੇ ਸਮੇਂ ਦੇ ਵਿੱਚ ਉਹਨਾਂ ਉੱਪਰ ਪਖੰਡਵਾਦ ਦੀ ਜਾਂ ਪੁਜਾਰੀਵਾਦ ਦੀ ਪਰਤ ਚੜ੍ਹੀ ਹੈ, ਉਹ ਲਾਹੁਣੀ ਬਹੁਤ ਔਖੀ ਹੈ।
ਉਹ ਇਸੇ ਤਰ੍ਹਾਂ ਹੀ ਹੁੰਦੇ ਆ ਜਿਹੜੇ ਪੁਆਇੰਟ ਆਫ View ਦੇ ਉੱਤੇ ਸਿੱਖ ਸੰਘਰਸ਼ ਗੁਰੂ ਨਾਨਕ ਨੇ ਵਿੱਢਿਆ, ਉਸ ਦੇ ਵਿੱਚ ਕਈ ਕਿਸਮ ਦੀਆਂ ਵੈਸਟਡ ਇੰਟਰਸਟ ਆ ਜਾਂਦੇ ਆ, ਉਹ ਲੋਕ ਉਸ ਨੂੰ ਆਪਣੇ ਸਵਾਰਥ ਲਈ ਇਸਤੇਮਾਲ ਕਰਨਾ ਚਾਹੁੰਦੇ ਆ।
ਹੂੰ ਜੀ
ਤੋ ਇਹਨੇ ਇਹ ਜੋਗਿੰਦਰ ਸਿੰਘ ਨੇ ਇਹ ਕੰਮ ਨਹੀਂ ਕੀਤਾ, ਉਹਨੇ ਮਤਲਬ ਉਸ ਪੁਆਇੰਟ ਆਫ View ਨੂੰ ਅੱਗੇ ਲੈ ਜਾਏ ਲੈ ਕੇ ਗਏ।
ਹੂੰ
ਹੁਣ ਉਸ ਪੁਆਇੰਟ ਆਫ View ਦੇ ਉੱਤੇ ਕਿ ਡਿਸਐਗਰੀਮੈਂਟ ਵੀ ਹੁੰਦੇ, ਤੋ ਡਿਸਐਗਰੀਮੈਂਟ ਹੋਣਾ ਨਾਰਮਲ ਚੀਜ਼ ਆ।
ਜੀ
ਉਹ ਡਿਸਐਗਰੀਮੈਂਟ ਉਸੇ ਬੰਦੇ ਨਾਲ ਹੁੰਦਾ ਜਿਹਦੇ 'ਚ ਕੋਈ ਅੰਸ਼ ਹੁੰਦਾ ਹੈਗਾ, ਪੁਆਇੰਟ ਆਫ View ਹੁੰਦਾ ਜਿਸ ਦਾ।
ਠੀਕ ਹੈ।
ਤੋ ਇਸ ਕਰਕੇ ਉਹ ਇੱਕ ਬਹੁਤ ਹੀ ਨਫੀਸ ਇਨਸਾਨ ਸੀ ਔਰ ਕੋਈ ਦੁਨੀਆ ਦੀ ਮਤਲਬ ਸਮਝੋ ਵੀ ਕਲੱਬਾਂ 'ਚ ਜਾਣਾ, ਕਿਤੇ ਹੋਰ ਪਾਰਟੀਆਂ 'ਤੇ ਜਾਣਾ, ਇਸ ਕਿਸਮ ਦੀ ਉਹਦੀ ਲਾਈਫ ਨਹੀਂ ਸੀ।
ਹੂੰ
ਉਸ ਦੀ life totally dedicated and devoted C to a particular cause. The cause was only Sikhism.
ਤੋ ਇਹ ਵੱਡੀ ਗੱਲ ਹੈ। ਇਸ ਵੱਡੀ ਗੱਲ ਦੇ ਵਿੱਚ ਗੁਰੂ ਦੀ ਉਸ ਨੂੰ ਬਖਸ਼ਿਸ਼ ਸੀ ਔਰ ਜੋ ਕੁਛ ਕਰ ਗਏ ਉਹ ਉਹ ਤਾਂ ਜ਼ਿੰਦਾ ਰਹੇਗਾ ਹਮੇਸ਼ਾ। ਰਿਟਨ ਵਰਡ ਨੇ, ਸ਼ਬਦ ਹੈ ਜਿਹੜਾ, ਅੱਖਰ ਆ, ਉਹ ਹਮੇਸ਼ਾ ਜ਼ਿੰਦਾ ਰਹਿੰਦਾ, ਉਹ ਹਮੇਸ਼ਾ ਜ਼ਿੰਦਾ ਰਹਿੰਦਾ।
ਜੀ,
ਕਹੀ ਵੀ ਗੱਲ, ਮੂੰਹ ਜ਼ਬਾਨੀ ਗੱਲ ਆ, ਉਹ ਉਲਟ ਜਾਂਦੀ ਹੈ।
ਬਿਲਕੁਲ।
ਤੋ ਇਸ ਕਰਕੇ ਉਹਨੂੰ ਇਸ ਗੱਲ ਦਾ ਅਹਿਸਾਸ ਸੀ। ਜਿਸ ਤਰੀਕੇ ਨਾਲ ਗੁਰੂ ਨੇ ਅੱਖਰ ਦੇ ਲੜ ਲਾਇਆ, ਸਿੱਖਾਂ ਨੂੰ ਕੋਸ਼ਿਸ਼ ਕੀਤੀ, ਸਿੱਖ ਨਹੀਂ ਲੱਗੇ ਬਹੁਤੇ ਸਾਰੇ।
ਹੂੰ
ਤੋ ਇਸ ਕਰਕੇ ਉਹਨਾਂ ਨੂੰ ਮਤਲਬ ਇਸ ਗੱਲ ਦਾ ਅਹਿਸਾਸ ਸੀ ਵੀ ਰਿਟਨ ਵਰਡ ਦੀ ਬਹੁਤ ਇੰਪੋਰਟੈਂਸ ਹੈ ਔਰ ਉਸ ਦੇ ਨਾਲ ਹੀ ਤੁਸੀਂ ਆਪਣੇ ਪੁਆਇੰਟ ਆਫ View ਨੂੰ ਲੈ ਕੇ ਚੱਲਦੇ ਹੋ, ਉਸ ਦੇ ਨਾਲ ਤੁਸੀਂ ਕੁਛ ਨਾ ਕੁਛ ਕੰਟਰੀਬਿਊਟ ਕਰਦੇ ਹੋ to your society, to the humanity, to the envir to the entire world. ਤੋ ਇਸ ਮਤਲਬ ਬਹੁਤ ਵੱਡੀ ਗੱਲ ਆ। ਬਹੁਤ ਅੱਛਾ ਇਨਸਾਨ ਸੀ, ਸ਼ਰੀਫ ਇਨਸਾਨ ਸੀ, ਕਿਸੇ ਨਾਲ ਦਰੈਤ ਨਹੀਂ ਸੀ ਕਰਦਾ। ਆਪਣੀ ਗੱਲ ਤਾਂ ਕਰਨੀ ਹੁੰਦੀ ਹੈ ਨਾ ਬੰਦੇ ਨੂੰ।
ਹੂੰ ਸਰ, ਪਰ ਜਦੋਂ ਅਸੀਂ ਉਸ ਸਿਸਟਮ ਦੀ ਗੱਲ ਕਰਦੇ ਹਾਂ ਨਾ, ਜਿਹੜੇ ਸਿਸਟਮ ਨੂੰ ਬਾਬੇ ਨਾਨਕ ਨੇ ਬਦਲਣ ਦੀ ਕੋਸ਼ਿਸ਼ ਕੀਤੀ ਜਾਂ ਬਾਬੇ ਨਾਨਕ ਨੇ ਬਦਲਿਆ, ਉਸੇ ਸੋਚ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਸਿਸਟਮ ਨੂੰ ਸ਼ਾਇਦ ਕਿਤੇ ਨਾ ਕਿਤੇ ਸਿਸਟਮ ਢਾਲ ਨਹੀਂ ਸਕਿਆ, ਆਪਦੇ ਆਪ ਨੂੰ ਅਨੁਕੂਲ ਨਹੀਂ ਸਮਝ।
ਹੂੰ ਉਹ ਐ ਹੁੰਦਾ ਨਾ ਜੀ ਕਿ ਜਿਹੜੀ ਪਿਓਰਿਟੀ ਆਫ ਕਿਸੇ ਪੁਆਇੰਟ ਆਫ ਦੀ ਹੁੰਦੀ ਹੈ ਨਾ, ਉਹ ਕੁਛ ਦੇਰ ਬਾਅਦ ਉਹਦੇ ਚ ਕਈ ਪੋਲਿਊਸ਼ਨ ਆ ਜਾਂਦੀ ਹੈ।
ਠੀਕ ਹੈ
ਜਿਸ ਤਰ੍ਹਾਂ ਐਨਵਾਇਰਮੈਂਟ 'ਚ ਵੀ ਪੋਲਿਊਸ਼ਨ ਆ ਜਾਂਦੀ ਹੈ, ਇਸੇ ਤਰੀਕੇ ਨਾਲ ਜਿਹੜਾ ਵਿਚਾਰਧਾਰਾ ਉਸ ਦੇ 'ਚ ਵੀ ਪੋਲਿਊਸ਼ਨ ਆ ਜਾਂਦੀ ਹੈ।
ਜੀ, ਜੀ, ਜੀ। ਹੂੰ
ਤਾਂ ਇਸ ਕਿਸਮ ਦੀ ਪੋਲਿਊਸ਼ਨ ਉਸ ਇੱਕ ਵਿਚਾਰਧਾਰਾ 'ਚ ਵੀ ਆਈ ਵੀ, ਤਾਂ ਉਹਦੇ 'ਚ ਕੰਟੀਨਿਊਸਲੀ ਜਿਹੜੇ ਇਹੋ ਜਿਹੇ ਬੰਦੇ ਉਹ ਸਟਰਗਲ ਕਰਦੇ, ਲੜਾਈ ਕਰਦੇ। ਲੜਾਈ ਦਾ ਵੀ ਆਪਣਾ ਇੱਕ ਸਵਾਦ ਹੁੰਦਾ ਕਿ ਤੁਸੀਂ ਆਪਣੀ ਗੱਲ ਨੂੰ ਕਹਿ ਸਕਦੇ ਹੋ।
ਹੂੰ
ਕਹਿ ਸਕਦਾ ਉਹ ਇੱਕ ਬੰਦਾ ਨਹੀਂ ਕਹਿ ਸਕਦਾ, ਜਿਸ ਦੇ ਕੋਲ ਰਿਟਨ ਸਕਿੱਲ ਹੋਵੇ, ਜਿਸ ਦੇ ਕੋਲ ਉਸ ਕਿਸਮ ਦੀ ਕੁਆਲਿਟੀ ਹੋਵੇ, ਜਿਸ ਦੇ ਕੋਲ ਉਸ ਕਿਸਮ ਦਾ ਪੁਆਇੰਟ ਆਫ View, ਉਹੀ ਕਹਿ ਸਕਦਾ।
ਜੀ,
ਸੋ ਸਰਦਾਰ ਜੋਗਿੰਦਰ ਸਿੰਘ ਕੋਲ ਇੱਕ ਸਕਿੱਲ ਸੀ, ਕੁਦਰਤ ਦੀ ਦਿੱਤੀ ਵੀ, ਮਿਹਨਤ ਕੀਤੀ, ਬਹੁਤ ਜ਼ਿਆਦਾ ਹਾਰਡ ਵਰਕ ਕੀਤਾ ਔਰ ਉਹ ਹਾਰਡ ਵਰਕ ਹੀ ਜਿਹੜਾ ਹੁੰਦਾ ਉਹ ਰਿਵਾਰਡ ਹੁੰਦਾ, ਪਰਮਾਤਮਾ ਉਸ ਨੂੰ ਹਮੇਸ਼ਾ ਰਿਵਾਰਡ ਕਰਦਾ।
ਹੂੰ।
ਤੋ ਹੀ ਵਾਸ ਲਾਈਕ that.
ਪਰ ਜਦੋਂ ਤੁਸੀਂ ਪੋਲਿਊਸ਼ਨ ਦੀ ਗੱਲ ਕਰਦੇ ਹੋ, ਤੁਸੀਂ ਕਹਿੰਦੇ ਹੋ ਪਿਓਰਿਟੀ ਦੇ ਵਿੱਚੋਂ ਹੌਲੀ ਹੌਲੀ ਪੋਲਿਊਸ਼ਨ ਜਿਹੜਾ ਕਿ ਡਿਲੂਟ ਹੁੰਦਾ ਹੈ ਹਨਾ, ਉਸ ਹੁਣ ਡਿਲੂਸ਼ਨ ਤੋਂ ਬਾਅਦ ਜਦੋਂ ਅਸੀਂ ਉਸ ਨੂੰ ਨਿਕਾਸੀ ਦੀ ਜਾਂ ਉਹਨੂੰ ਸਾਫ਼ ਵਾਲੀ ਪਿਉਰੀਫਿਕੇਸ਼ਨ ਦੀ ਗੱਲ ਕਰੀਏ, ਤੁਹਾਨੂੰ ਕੀ ਲੱਗਦਾ ਉਹ ਪਿਉਰੀਫਿਕੇਸ਼ਨ ਕਿੰਨੀ ਕੁ ਹੋ ਪਾਈ?
ਹਾਂ ਹਾਂ ਉਸ ਬਹੁਤ ਜ਼ਿਆਦਾ ਕੀਤੀ। ਦੇਖੋ, ਰਿਟਨ ਵਰਡ ਹੈ ਨਾ ਜਿਹੜਾ,
ਹੂੰ
ਐਕਸਕਿਊਜ਼,
ਕੋਈ
ਜਿਹੜਾ ਲਿਖਤੀ ਸ਼ਬਦ ਹੈ ਨਾ, ਹੁਣ ਦੇਖੋ ਸਿੱਖ ਗੁਰੂਆਂ ਦੀ ਇੱਕ ਬਹੁਤ ਬੜੀ ਕੰਟਰੀਬਿਊਸ਼ਨ ਕਿ ਉਹਨਾਂ ਨੇ ਰਿਟਨ ਟ੍ਰੈਡੀਸ਼ਨ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਐਸਟੈਬਲਿਸ਼ ਕੀਤਾ।
ਜੀ, ਜੀ,
ਇੱਕ ਹੀ ਸਪਿਰਚੁਅਲ ਗ੍ਰੰਥ ਆ ਦੁਨੀਆ ਦੇ ਸਪਿਰਚੁਅਲ ਇਤਿਹਾਸ ਦੇ ਵਿੱਚ ਜਿਹੜਾ ਰਿਟਨ ਟ੍ਰੈਡੀਸ਼ਨ ਤੇ ਬੇਸਡ ਹੈ, ਦੂਸਰੇ ਸਾਰੇ ਓਰਲ ਟ੍ਰੈਡੀਸ਼ਨ ਤੇ ਹੈ।
ਠੀਕ ਹੈ।
ਚਾਹੇ ਕੁਰਾਨ ਦੀ ਲੈ ਲਓ, ਗੀਤਾ ਦੀ ਲੈ ਲਓ, ਬਾਈਬਲ ਦੀ ਲੈ ਲਓ, ਟੋਰਾ ਦੀ ਲੈ ਲਓ, ਕਿਸੇ ਵੀ ਤੁਸੀਂ ਗ੍ਰੰਥ ਨੂੰ ਦੁਨੀਆ ਦੇ ਦੇਖ ਲਓ, ਉਹ ਪ੍ਰੋਫਿਟ ਤੋਂ ਕਈ ਕਈ ਸੌ ਸਾਲ ਬਾਅਦ ਲਿਖੇ ਗਏ।
ਠੀਕ।
ਉਹਦੇ ਉਹਦੀ ਜਿਹੜੀ ਆਥੈਂਟਿਸਿਟੀ ਤੇ ਇੰਟੈਗ੍ਰਿਟੀ ਨਹੀਂ ਹੈ। ਤੋ ਰਿਟਨ ਵਰਡ ਦੀ ਆਥੈਂਟਿਸਿਟੀ ਤੇ ਇੰਟੈਗ੍ਰਿਟੀ ਹੁੰਦੀ ਹੈ। ਤਾਂ ਹੀ ਤਾਂ ਮੈਂ ਉਹਨਾਂ ਨੂੰ ਪੈਨ ਵਾਰੀਅਰ ਕਹਿ ਰਿਹਾ ਨਾ। He was a pen warrior. He knew the importance of pen, he knew the importance of written word. ਤੋ ਜਿਹੜੇ ਲੋਕ ਹੁਣ ਬਹੁਤ ਬੜੇ ਬੜੇ ਜਿਹੜੇ ਵਿਦਵਾਨ ਆ, ਉਹ ਕੁਝ ਲਿਖ ਗਏ ਆ, ਉਹ ਜਿਹੜੀ ਉਹਨਾਂ ਦੀ ਲਿਖਤ ਆ ਉਹਨਾਂ ਨੂੰ ਜ਼ਿੰਦਾ ਰੱਖਦੀ ਹੈ। ਤੋ ਔਰ ਉਸ ਦੇ ਨਾਲ ਹੀ ਅੱਗੇ ਨੂੰ ਪੁਆਇੰਟ ਆਫ View ਵੱਧਦਾ ਰਹਿੰਦਾ ਇਹ ਚੀਜ਼।
ਪਰ ਜਦੋਂ ਅਸੀਂ ਦਿਸ਼ਾ ਦੀ ਗੱਲ ਕਰ ਦਿੰਦੇ ਹਾਂ ਕਿ ਆਪਦੀ ਕਲਮ ਦੇ ਨਾਲ, ਆਪਣੇ ਉਸ ਪੈਨ ਦੇ ਨਾਲ ਉਹ ਇੱਕ ਰਾਹ ਅਖਤਿਆਰ ਕਰਦੇ ਨਜ਼ਰ ਆਏ, ਉਹ ਰਾਹ ਬੜੇ ਲੋਕਾਂ ਨੂੰ ਸ਼ਾਇਦ ਰਾਸ ਵੀ ਆਇਆ।
ਐਂ ਹੁੰਦਾ, ਐਂ ਹੁੰਦਾ।
ਹੂੰ
ਇਸ ਦੇ ਵਿੱਚ ਕੋਈ ਗੁੱਸਾ ਗਿਲਾ ਨਹੀਂ ਕਿਸੇ ਨਾਲ ਕਰਨਾ ਚਾਹੀਦਾ। ਹੰਡਰਡ ਪਰਸੈਂਟ ਦੁਨੀਆ ਦੇ ਵਿੱਚ ਕੋਈ ਲੋਕ ਕਿਸੇ ਪੁਆਇੰਟ ਆਫ View ਨਾਲ ਐਗਰੀ ਨਹੀਂ ਕਰਦੇ।
ਬਿਲਕੁਲ
There is disagreement also, but there is something in the disagreement also.
ਜੀ,
ਜੇ ਤੁਸੀਂ ਡਿਸ ਕੋਈ ਚੀਜ਼ ਕੰਟਰਾਡਿਕਟ ਨਹੀਂ ਹੋਏਗੀ, ਬਿਜਲੀ ਤਾਂ ਹੈ ਤਾਂ ਹੀ ਪੈਦਾ ਹੁੰਦੀ ਹੈ ਨਾ, ਆਪਸ ਦੇ ਵਿੱਚ ਫ੍ਰਿਕਸ਼ਨ ਚੋਂ ਪੈਦਾ ਹੁੰਦੀ।
ਜੀ। ਹੂੰ
ਤਾਂ ਫ੍ਰਿਕਸ਼ਨ ਵੀ ਇੱਕ ਲਾਈਫ ਦਾ ਬਹੁਤ ਇੰਪੋਰਟੈਂਟ ਅੰਗ ਹੁੰਦਾ। ਤੋ ਇਸ ਕਰਕੇ ਉਸ ਗੱਲ ਤੇ ਕੋਈ ਗੁੱਸਾ ਗਿਲਾ ਨਹੀਂ। Whatever he thought, whatever he considered, whatever he viewed, ਉਹ ਸਾਰਾ ਕੁਝ ਉਹ ਲਿਖ ਕੇ ਦੇ ਗਏ। ਸੋ ਇਹ ਬਹੁਤ ਵੱਡੀ ਗੱਲ ਹੁੰਦੀ।
ਪਰ ਉਹਨਾਂ ਦੇ ਬਹੁਤੇ ਸਾਰੇ ਸਾਲਾਂ ਸਵਾਲਾਂ ਦਾ ਜਵਾਬ ਸ਼ਾਇਦ ਕਿਸੇ ਕੋਲ ਨਹੀਂ ਸੀਗਾ। ਬਹੁਤ ਸਾਰੀਆਂ ਸਿੱਧੇ ਤੌਰ ਤੇ ਗੱਲਾਂ ਕਰ ਲਈ ਕਿ ਉਹਨਾਂ ਵੱਲੋਂ ਚੱਕੇ ਗਏ ਮੁੱਦਿਆਂ ਦਾ ਜਵਾਬ ਕੋਈ ਦੇਣਾ ਮੁਨਾਸਿਬ ਨਹੀਂ ਸਮਝਦਾ ਸੀ।
ਪਤਾ ਨਹੀਂ ਹੁਣ ਇਹ ਤਾਂ ਮੈਂ ਨਹੀਂ ਕਹਿ ਸਕਦਾ ਇਸ ਬਾਰੇ, ਲੇਕਿਨ ਉਹਨਾਂ ਨੇ ਆਪਣੀ ਗੱਲ ਕਹੀ।
ਹੂੰ
ਹੁਣ ਦੂਜੇ ਪਾਸੇ ਜੇ ਕੋਈ ਉਸੇ ਕਿਸਮ ਆਰਗੂਮੈਂਟ ਨਾਲ ਆਰਗੂਮੈਂਟ ਕੰਟਰਾਡਿਕਟ ਕੀਤੀ ਜਾ ਸਕਦੀ ਹੈ, ਆਰਗੂਮੈਂਟ ਦੇ ਨਾਲ ਅਬਿਊਜ਼ ਨਹੀਂ ਹੋਣੀ ਚਾਹੀਦੀ, ਹੋਣੀ ਨਹੀਂ ਚਾਹੀਦੀ।
ਅਬਿਊਜ਼ ਨਹੀਂ।
ਅਬਿਊਜ਼ ਤਾਂ ਕਿਸੇ ਨੂੰ ਤੁਸੀਂ ਕਰ ਲਓ।
ਹੂੰ
ਜੋ ਜੋ ਗੁਰੂ ਨੇ ਗੁਰੂਆਂ ਨੇ ਦਲੀਲ ਦਿੱਤੀ ਆ, ਜੋ ਗੁਰੂ ਨੇ ਪੁਆਇੰਟ ਆਫ View ਦਿੱਤਾ, ਜੋ ਗੁਰੂ ਨੇ ਸ਼ਬਦ ਦਿੱਤਾ ਤੁਹਾਨੂੰ, ਉਸ ਨੂੰ ਲੋਕ ਕਈ ਨਹੀਂ ਪਸੰਦ ਕਰਦੇ, ਕਈ ਉਸ ਨੂੰ ਕੰਟਰਾਡਿਕਟ ਕਰਦੇ। ਤੋ ਲੇਕਿਨ ਉਹਦਾ ਮਤਲਬ ਇਹ ਤਾਂ ਨਹੀਂ ਵੀ ਤੁਸੀਂ ਉਸ ਨੂੰ ਕੰਟਰਾਡਿਕਟ ਕਰੋ, ਉਸ ਬੈਲੈਂਸ ਦੇ ਨਾਲ ਕਰੋ, ਇਹ ਨਹੀਂ ਵੀ ਉਸ ਨੂੰ ਅਬਿਊਜ਼ ਕਰੋ ਤੁਸੀਂ।
ਹੂੰ
ਤੋ ਇਸ ਕਰਕੇ ਕਿਸੇ ਵੀ ਬੰਦੇ ਦਾ, ਜਿਹੜੇ ਵੱਡੇ ਵੱਡੇ ਫਿਲਾਸਫਰ ਦੁਨੀਆ 'ਚ ਪੈਦਾ ਹੋਏ ਆ, ਇਹ ਥਿੰਕਰ ਪੈਦਾ ਹੋਏ ਆ, ਬਹੁਤ ਧਾਰਮਿਕ ਜਿਹੜੀਆਂ ਸ਼ਖਸੀਅਤਾਂ ਪੈਦਾ ਹੋਈਆਂ, ਉਹਨਾਂ ਨੇ ਰਿਟਨ ਵਰਡ ਦੇ ਉੱਤੇ ਹੀ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਐਸਟੈਬਲਿਸ਼ ਕੀਤਾ।
ਬੜਾ ਜ਼ਰੂਰੀ ਹੈ ਢਿੱਲੋਂ ਸਾਹਿਬ, ਗੱਲ ਦਾ ਜਵਾਬ ਗੱਲ ਹੋਵੇ। ਗੋਸ਼ਟੀਆਂ ਫਿਰ ਨਿਕਲਦੀਆਂ, ਪਰ ਕਹਿੰਦੇ ਗੱਲ ਗੱਲ ਤੋਂ ਗਾਲ ਬਣ ਜਾਂਦੀ ਹੈ, ਉਹ ਉਹ ਚੀਜ਼ ਨਹੀਂ ਹੋਣੀ।
ਨਹੀਂ ਨਹੀਂ, ਗਾਲ ਨਹੀਂ ਬਣੀ, ਉਹ ਗਾਲ ਨਹੀਂ ਹੋਣੀ ਚਾਹੀਦੀ, ਕਿਉਂਕਿ ਤੁਹਾਡੇ ਕੋਲ ਜਦੋਂ ਕੋਈ ਦਲੀਲ ਨਾ ਹੋਵੇ, ਤੁਹਾਡੇ ਕੋਲ ਕੋਈ ਬੈਲੈਂਸ ਨਾ ਹੋਵੇ, ਤੁਹਾਡੇ ਕੋਲ ਕੋਈ ਆਰਗੂਮੈਂਟ ਨਾ ਹੋਵੇ, ਤੁਹਾਡੇ ਕੋਲ ਕੋਈ ਇਸ ਕਿਸਮ ਦਾ ਮਤਲਬ ਉਸ ਦਾ ਉਸ ਨੂੰ ਬੈਲੈਂਸ ਕਰਨ ਦੀ ਕੋਈ ਆਰਗੂਮੈਂਟ ਨਾ ਹੋਵੇ, ਤਾਂ ਫਿਰ ਤੁਸੀਂ ਅਬਿਊਜ਼ ਹੀ ਕਰੋਗੇ।
ਹੂੰ
ਅਬਿਊਜ਼ ਕਰਨਾ ਕੋਈ ਉਹ ਨਹੀਂ ਹੈ, ਉਹ ਕੋਈ ਬੰਦੇ ਦੀ ਸਟਰੈਂਥ ਨਹੀਂ ਹੈ। ਸਟਰੈਂਥ ਬੰਦੇ ਦੀ ਹੈ ਕਿ ਉਸ ਨੂੰ ਕਾਊਂਟਰ ਕਰੋ with the same weight, with the same argument.
ਮੌਜੂਦਾ ਜੋ ਹਾਲਾਤ ਨੇ, ਜੇਕਰ ਅਸੀਂ ਸਰਦਾਰ ਜੋਗਿੰਦਰ ਸਿੰਘ ਦੀਆਂ ਲਿਖਤਾਂ ਦਾ ਗੱਲ ਕਰ ਲਈਏ ਜਾਂ ਉਹਨਾਂ ਵੱਲੋਂ ਬਾਬੇ ਨਾਨਕ ਦੇ ਦਿੱਤੇ ਹੋਏ ਸਿਧਾਂਤਾਂ ਨੂੰ ਪ੍ਰਚਾਰਨ ਦੇ ਵਿਸ਼ਿਆਂ ਦੀ ਗੱਲ ਕਰ ਲਈਏ, ਤੁਹਾਨੂੰ ਕੀ ਲੱਗਦਾ ਸਿੱਖ ਕੌਮ ਦੇ ਉੱਤੇ ਜਾਂ ਨਿਘਾਰ ਦੇ ਸਿਆਸਤ ਜਿਹੜੀ ਕਿ ਸਿੱਖ ਕੌਮ ਦੇ ਨਾਲ ਪੰਥਕ ਸਿਆਸਤ ਦਾ ਜ਼ਿਕਰ ਕਰਦੇ ਹੋ, ਨਿਘਾਰ ਦੇ ਵਿੱਚ ਹੈ, ਉਹਦੇ ਲਈ ਹਾਲਾਂਕਿ ਉਹ ਸਮੇਂ-ਸਮੇਂ ਤੇ ਕੰਮ ਕਰਦੇ ਰਹੇ, ਸਮੇਂ-ਸਮੇਂ ਤੇ ਸਲਾਹਾਂ ਦਿੰਦੇ ਰਹੇ, ਮੌਜੂਦਾ ਸਮੇਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕਿੰਨੀ ਕੁ ਜ਼ਿਆਦਾ ਲੋੜ ਆ ਉਹ ਚੀਜ਼ਾਂ ਦੀ?
ਨਹੀਂ, ਉਹਦੀ ਬਹੁਤ ਲੋੜ ਆ। ਤੁਹਾਨੂੰ ਜਿਹੜਾ ਹੈ ਗੁਰੂ ਨੇ ਸਿੱਖ ਨੂੰ ਅੱਖਰ ਦੇ ਲੜ ਲਾਇਆ, ਗੁਰੂ ਨੇ ਸਿੱਖ ਨੂੰ ਜਿੱਥੇ ਤੇ ਮਤਲਬ ਵਾਰੀਅਰ ਬਣਾਇਆ, ਤਲਵਾਰ ਦੇ ਕਿਰਪਾਨ ਦਿੱਤੀ ਹੈ, ਉੱਥੇ ਗੁਰੂ ਨੇ ਸ਼ਬਦ ਵੀ ਦਿੱਤਾ।
ਹੂੰ
ਬਦਕਿਸਮਤੀ ਦੇ ਨਾਲ ਲੋਕ ਸ਼ਬਦ ਛੱਡ ਚੁੱਕੇ ਆ ਸਿੱਖ। ਜਦੋਂ ਕੋਈ ਬੰਦਾ ਸ਼ਬਦ ਛੱਡ ਦੇਗਾ ਤਾਂ ਉਸ ਦੇ ਵਿੱਚ ਕੁਦਰਤੀ ਤੌਰ ਤੇ ਉਸ ਆਈਡੀਓਲੋਜੀ 'ਚ, ਪੁਆਇੰਟ ਆਫ View 'ਚ ਨਿਗਾਰ ਆਏਗਾ।
ਹੂੰ
ਤੋ ਅੱਜ ਜ਼ਰੂਰਤ ਹੈ ਕਿ ਸਿੱਖ ਪੈਨ ਵਾਰੀਅਰਸ ਹੋਣ, ਉਹ ਲਿਖ ਸਕਣ, ਉਹ ਆਪਣੀ ਗੱਲ ਲਿਖ ਕੇ ਕਹਿ ਸਕਣ। ਅੱਜ ਦੀ ਦੁਨੀਆ ਆਈਡੀਆ ਆਈਡੀਆਜ਼ ਦੀ ਦੁਨੀਆ ਹੈਗੀ, ਵਿਚਾਰਧਾਰਾ ਦੀ ਦੁਨੀਆ ਹੈ, ਪੁਆਇੰਟ ਆਫ View ਦੀ ਦੁਨੀਆ ਹੈ। ਉਸ ਨੂੰ ਮਤਲਬ ਸਮਝਣ ਦੀ ਜ਼ਰੂਰਤ ਆ, ਉਸ ਦੇ ਉੱਤੇ ਬੈਲੈਂਸ ਕਰਨ ਦੀ ਜ਼ਰੂਰਤ ਆ। ਤੋ ਇਸ ਕਰਕੇ ਸਰਦਾਰ ਜੋਗਿੰਦਰ ਸਿੰਘ ਦੀ ਜਿਹੜੀ ਕੰਟਰੀਬਿਊਸ਼ਨ ਆ ਉਹ ਬਹੁਤ ਜ਼ਿਆਦਾ ਹੈਗੀ ਹੈ ਔਰ ਉਸ ਨੂੰ ਉਸ ਨੂੰ ਰਿਸਪੈਕਟ ਦੇਣੀ ਚਾਹੀਦੀ ਹੈ, ਉਸ ਨੂੰ ਯਾਦ ਰੱਖਣਾ ਚਾਹੀਦਾ, ਉਸ ਦੇ ਪੁਆਇੰਟ ਆਫ View ਨੂੰ ਤੁਸੀਂ ਹਮੇਸ਼ਾ ਦੇ ਲਈ ਆਪਣੇ ਮਾਨਸਿਕਤਾ ਦੇ ਵਿੱਚ ਰੱਖਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ sir.
Thank you.
ਸੋ ਇਹ ਸਨ ਗੁਰਦਰਸ਼ਨ ਸਿੰਘ ਢਿੱਲੋਂ, ਜਿਹੜੇ ਕਹਿੰਦੇ ਨੇ ਕਿ ਉਹ ਕਲਮ ਦੀ ਕ੍ਰਾਂਤੀ ਜਿਹੜੀ ਸਰਦਾਰ ਜੋਗਿੰਦਰ ਸਿੰਘ ਨੇ ਲਿਆਂਦੀ ਹੈ ਉਸ ਨੂੰ ਯਾਦ ਰੱਖਣਾ ਚਾਹੀਦਾ ਹੈ ਤੇ ਉਹ ਸ਼ਬਦ ਜੋ ਸ਼ਬਦ ਜਿਸ ਤਰੀਕੇ ਦੇ ਨਾਲ ਉਹ ਦੇ ਗਏ ਨੇ ਜਾਂ ਜੋ ਕੁਛ ਉਹ ਕੰਟਰੀਬਿਊਟ ਕਰ ਗਏ ਨੇ ਉਸ ਨੂੰ ਅੱਗੇ ਤੱਕ ਲੈ ਕੇ ਜਾਣਾ ਚਾਹੀਦਾ, ਤਾਂ ਹੀ ਜਿਹੜਾ ਪੰਥਕ ਸਿਆਸਤ ਦੀ ਅਸੀਂ ਗੱਲ ਕਰਦੇ ਹਾਂ, ਜਦੋਂ ਨਿਘਾਰ ਦੀ ਗੱਲ ਕਰਦੇ ਹਾਂ, ਉਹ ਨਿਘਾਰ ਦੇ ਵਿੱਚੋਂ ਉਭਾਰ ਨਿਕਲ ਕੇ ਸਾਹਮਣੇ ਆਵੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਹਰਪਾਲ ਦੇ ਨਾਲ ਰੋਜ਼ਾਨਾ ਸਪੋਕਸਮੈਨ, ਚੰਡੀਗੜ੍ਹ।